ਅਸੀਂ ਜਿਹੜਾ ਇੱਥੇ ਵੀਰ ਕਾਲੋਨੀ 'ਚ, ਜਿਹੜਾ ਕੋਤਵਾਲੀ ਥਾਣੇ 'ਚ ਪੈਂਦੀ ਹੈ ਕਾਲੋਨੀ, ਉੱਥੇ ਇੱਕ ਮੁਹੱਲਾ ਡਿਫੈਂਸ ਕਮੇਟੀ ਜਾਂ ਫਿਰ ਵੀਡੀਸੀ, ਜਿਹਨੂੰ ਅਸੀਂ ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀ ਕਹਿੰਦੇ, ਉਹਦੀ ਅੱਜ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ 'ਚ। ਇਹਦਾ ਨਾਮ ਸੰਪਰਕ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ 'ਚ ਜਿਵੇਂ ਪਹਿਲਾਂ ਅਸੀਂ ਜ਼ਿਆਦਾਤਰ ਡਰੱਗਸ ਵਗੈਰਾ ਦੀ ਮੀਟਿੰਗਸ ਪਬਲਿਕ ਨਾਲ ਕਰਦੇ ਸੀ, ਹੁਣ ਅਸੀਂ ਉਹਨਾਂ ਨਾਲ ਜਿਹੜੇ ਹਰ ਵਾਰਡ 'ਚ, ਮੁਹੱਲੇ 'ਚ ਜਾਂ ਪਿੰਡਾਂ ਦੇ ਜਿਹੜੇ ਸਾਡੇ ਮੈਂਬਰਸ ਹੈ, ਉਹਨਾਂ ਦੇ ਨਾਲ ਨਾਲ ਜਿਹੜੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈ, ਉਹਨਾਂ ਸਾਰਿਆਂ ਨਾਲ ਇੱਕ ਇਨਫਾਰਮਲ ਕਮਿਊਨੀਕੇਸ਼ਨ ਕਰਾਂਗੇ। ਅੱਜ ਅਸੀਂ ਇੱਥੇ ਸ਼ੁਰੂ ਕੀਤਾ ਵੀਰ ਕਾਲੋਨੀ, ਜਿਹਦੇ 'ਚ ਅਸੀਂ ਉਹਨਾਂ ਦੇ ਜਿਹੜੇ ਮਸਲੇ ਪੁਲਿਸ ਨਾਲ ਰਿਲੇਟਡ ਉਹਨਾਂ ਦੇ ਹੁੰਦੇ ਆ, ਜਿਵੇਂ ਕਿ ਕੋਈ ਸਟਰੀਟ ਕ੍ਰਾਈਮ ਹੈ, ਉਹਨਾਂ ਦੀ ਗਲੀ 'ਚ ਕੁਝ ਇਸ ਤਰ੍ਹਾਂ ਦਾ ਜਿਹਦੇ ਨਾਲ ਉਹਨਾਂ ਨੂੰ ਇਨਸਿਕਿਉਰ ਫੀਲ ਹੁੰਦਾ, ਜਾਂ ਡਰੱਗਸ ਹੋ ਗਿਆ ਜਾਂ ਫਿਰ ਕੋਈ ਗੈਂਗਸਟਰਿਜ਼ਮ, ਇਸ ਤਰ੍ਹਾਂ ਦੇ ਵੱਖ-ਵੱਖ ਮੁੱਦੇ ਹੈ, ਉਹਨਾਂ ਬਾਰੇ ਅਸੀਂ ਅੱਜ ਇੱਥੇ ਬੜੀ ਹੈਲਦੀ ਇਹਨਾਂ ਨਾਲ ਕਮਿਊਨੀਕੇਸ਼ਨ ਕੀਤੀ ਹੈ। ਉਹਨਾਂ ਨੇ ਸਾਰਿਆਂ ਨੇ ਖੁੱਲ੍ਹ ਕੇ ਸਾਨੂੰ ਜੋ ਉਹਨਾਂ ਦੀ ਪ੍ਰੋਬਲਮਸ ਫੇਸ ਕਰ ਰਹੇ ਆ, ਜਿਵੇਂ ਕਿ ਛੋਟੇ ਛੋਟੇ ਸਟਰੀਟ ਕ੍ਰਾਈਮ ਜਿਹੜੇ ਹੁੰਦੇ ਆ, ਨਸ਼ੇ ਦੀ ਜਿਹੜੀ ਪ੍ਰੋਬਲਮ ਦੱਸ ਰਹੇ ਸੀ, ਭਾਵੇਂ ਇਸ ਏਰੀਆ 'ਚ ਨਹੀਂ ਹੈ ਪਰ ਉਹਦੇ ਰਿਲੇਟਡ ਜਦੋਂ ਇੱਥੇ ਕੋਈ ਸਨੈਚਿੰਗ ਵਗੈਰਾ ਹੁੰਦੀ ਹੈ, ਫਿਰ ਕੋਈ ਪਾਰਕਿੰਗ ਦਾ ਮੁੱਦਾ ਹੈ ਜਾਂ ਕੋਈ ਫੀਮੇਲਸ ਅਨਸੇਫ ਫੀਲ ਕਰਦੀਆਂ, ਉਹ ਸਾਰਿਆਂ ਨੂੰ ਅਸੀਂ ਨੋਟ ਕਰ ਲਿਆ। ਤਾਂ ਅਸੀਂ ਇਹਨਾਂ ਨੂੰ ਆਸ਼ਵਾਸਨ ਵੀ ਦਵਾਇਆ ਹੈ ਕਿ ਬਹੁਤ ਜਲਦੀ ਅਸੀਂ ਇਹਨਾਂ ਸਾਰਿਆਂ ਤੇ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਔਰ ਉਸ ਤੋਂ ਇਲਾਵਾ ਮੈਂ ਇੱਥੇ ਦੇ ਲੋਕਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਜੋ ਜੋ ਆਪਣੇ ਸ਼ਹਿਰ 'ਚ ਸੀਸੀਟੀਵੀ ਕੈਮਰੇ ਲਵਾਉਣ ਦੀ ਇੱਕ ਪਹਿਲ ਸ਼ੁਰੂ ਕੀਤੀ ਹੈ, ਅਸੀਂ ਪ੍ਰਪੋਜ਼ਲ ਭੇਜਿਆ ਹੈ ਕਮਿਸ਼ਨਰ ਕਾਰਪੋਰੇਸ਼ਨ ਨੂੰ ਤੇ ਉਹ ਸਾਡਾ ਕਲੀਅਰ ਵੀ ਹੋ ਗਿਆ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਲਾਣੇ ਵੀ ਸ਼ੁਰੂ ਕਰ ਦਾਂਗੇ। ਤੇ ਜਿਹੜੀ ਅਸੀਂ ਬਠਿੰਡਾ ਸ਼ਹਿਰੀ ਏਰੀਆ 'ਚ ਪੁਲਿਸ ਦੀ ਪਿਕਟਸ ਬਣਾ ਰਹੇ ਹਾਂ, ਉਹ ਵੀ ਅਸੀਂ ਬਹੁਤ ਜਲਦੀ ਲਾਂਚ ਕਰਨੇ। ਸੋ ਇਸ ਤਰ੍ਹਾਂ ਦੀ ਉਹਨਾਂ ਵੱਲੋਂ ਵੀ ਗੱਲਾਂ ਸੁਣੀਆਂ ਤੇ ਅਸੀਂ ਵੀ ਆਪਣਾ ਦੱਸਿਆ ਸਾਡਾ ਕੀ ਪਲਾਨ ਹੈ। ਸੋ ਅਸੀਂ ਇਨਸ਼ੋਰ ਕਰਾਂਗੇ ਕਿ ਹੌਲੀ ਹੌਲੀ ਅਸੀਂ ਪੂਰੇ ਜ਼ਿਲ੍ਹੇ ਨੂੰ ਕਵਰ ਕਰੀਏ ਔਰ ਜੋ ਪਬਲਿਕ ਦੀ ਫੀਡਬੈਕ ਹੈ ਪੁਲਿਸ ਦੀ ਵਰਕਿੰਗ ਸੁਧਾਰਨ ਲਈ ਜਾਂ ਸਾਡੀ ਪੁਲਿਸ ਪਬਲਿਕ ਦਾ ਗੈਪ ਕਵਰ ਕਰਨ ਲਈ, ਇਸੇ ਤਹਿਤ ਹੀ ਇਹ ਸੰਪਰਕ ਪ੍ਰੋਗਰਾਮ ਅੱਜ ਅਸੀਂ ਜਾਰੀ
ਮੈਡਮ, ਜਿਹੜਾ
ਕਿੰਨੇ ਟੋਟਲ ਜਿਹੜੇ ਐਸਟੀਮੇਟ ਕੈਮਰਿਆਂ ਦਾ ਹੈਗਾ ਤੇ ਦੂਸਰਾ ਇਹਨਾਂ ਦਾ ਜਿਹੜਾ ਕੰਟਰੋਲ ਕਿੱਥੇ ਰਹੇਗਾ?
ਰੱਖਿਆ। ਇਹਦਾ ਜੀ ਕੈਮਰੇ 30 ਪੁਆਇੰਟਸ ਹੈ, ਲੋਕੇਸ਼ਨਸ ਉਹਦੇ ਚ ਸਾਡੇ ਅਰਾਊਂਡ 45 ਕੈਮਰੇਜ਼ ANPR ਹੈ, ਆਟੋਮੈਟਿਕ ਨੰਬਰ ਪਲੇਟ ਰੀਡਰ, ਔਰ ਅਰਾਊਂਡ 104 ਦੇ ਕਰੀਬ ਸਾਡੇ ਨੈਕਸਟ ਹੈਗੇ ਹਾਈ ਰੈਜ਼ੋਲੂਸ਼ਨ।
ਜੀ।
ਇਹ ਸਾਡਾ ਅਰਾਊਂਡ 85 ਲੱਖ ਦੇ ਕਰੀਬ ਦਾ ਪ੍ਰਪੋਜ਼ਲ ਹੈ ਔਰ ਪਿਕਟਸ ਚਾਰ ਮੈਂ ਦੱਸ ਹੀ ਦਿੱਤੇ।
ਹੂੰ
ਔਰ ਇਸ ਤੋਂ ਇਲਾਵਾ ਤੁਸੀਂ ਕੀ ਪੁੱਛਿਆ ਸੀ?
ਇੱਕ ਤਾਂ ਮੈਡਮ ਇਹਨਾਂ ਨੇ ਕਿਹਾ ਸੀਗਾ ਪੀਸੀਆਰ ਗਸ਼ਤ ਡਾਊਨ ਨੇ, ਤਾਂ ਜਿਹੜਾ ਰਾਤ ਨੂੰ ਜ਼ਿਆਦਾਤਰ ਜਿਹੜੀ ਦਿੱਕਤ ਆ ਰਹੀ ਹੈ ਉਸ ਦੇ ਬਾਰੇ ਜਿਵੇਂ ਲੇਡੀਜ਼ ਨੇ ਕਿਹਾ ਕਿ ਪਾਰਕਿੰਗ ਵਿੱਚ ਜਿਹੜੀ ਹੈ, ਪਾਰਕਾਂ ਦੇ ਵਿੱਚ ਬੜੀ ਜਿਹੜੀ ਹੈ ਆ ਕੇ ਬਾਹਰਲੇ ਲੋਕ।
ਹਾਂਜੀ, ਬੇਸਿਕਲੀ ਤਾਂ ਜੀ ਗਸ਼ਤ ਦੀ ਹੀ ਇਹਨਾਂ ਨੇ ਗੱਲ ਕੀਤੀ ਹੈ ਤੇ ਪੀਸੀਆਰ ਦੀ ਟੀਮ, ਮੈਂ ਤਾਂ ਮੰਨਦੀ ਹਾਂ ਕਿ ਇੱਥੇ ਸਾਡੀ ਬਠਿੰਡਾ ਸ਼ਹਿਰ ਦੀ ਪੀਸੀਆਰ ਬਹੁਤ ਹੀ ਇਫੈਕਟਿਵ ਹੈ। ਇਹ ਤਾਂ ਥਾਣਿਆਂ ਦੇ ਕ੍ਰਾਈਮ ਵੀ ਟਰੇਸ ਕਰਕੇ ਦਿੰਦੇ ਆ, not just crime, ਇਹਨਾਂ ਨੇ ਬਹੁਤ ਸਾਰੇ ਨਸ਼ੇ ਵਾਲੇ ਪੁਆਇੰਟ ਆਫ ਸੇਲ ਦੇ ਨਸ਼ੇੜੀ ਵੀ ਫੜ ਕੇ ਦਿੱਤੇ ਆ ਤੇ ਮੈਂ ਤਾਂ ਇਹਨਾਂ ਨੂੰ ਬਹੁਤ ਇਨਕਰੇਜ ਕਰਦੀ ਹਾਂ, ਕੰਗ੍ਰੈਚੁਲੇਟ ਕਰਦੀ ਹਾਂ ਤੇ ਆਮ ਸ਼ੋਰ ਉਹ ਖੜੇ ਵੀ ਸੀਗੇ ਇੱਥੇ ਪੀਸੀਆਰ ਵਾਲੇ, ਉਹ ਸਾਰੀ ਗੱਲਾਂ ਸੁਣ ਰਹੇ।
ਹੂੰ
ਅਸੀਂ ਸ਼ੋਰ ਕਰਾਂਗੇ ਕਿ ਜਲਦ ਤੋਂ ਜਲਦ ਇਹਨਾਂ ਦੀ ਇਹ ਸਾਰੀ ਪ੍ਰੋਬਲਮਸ ਤੋਂ ਅਸੀਂ ਇਹਦੇ ਤੇ ਨਿਜਾਤ ਪਾਈਏ।
ਕਿ ਇੱਕ ਮੈਡਮ ਈ ਰਿਕਸ਼ਾ ਨੂੰ ਲੈ ਕੇ ਕਿ ਈਵਨ ਆਡ ਕੀਤਾ ਜਾ ਸਕਦਾ ਹੈ?
ਈ ਰਿਕਸ਼ਾ ਦੀ ਜੀ ਮੈਨੂੰ ਇਹਨਾਂ ਨੇ ਜੋ ਗੱਲ ਦੱਸੀ, ਉਹ ਮੈਂ ਕਮਿਸ਼ਨਰ ਕਾਰਪੋਰੇਸ਼ਨ ਨਾਲ ਵੀ ਕਰਾਂਗੀ ਕਿ
ਈਵਨ ਆਡ ਕੀਤਾ ਜਾ ਸਕਦਾ ਹੈ ਨੰਬਰ ਪਲੇਟ ਤੋਂ, ਈਵਨ ਆਡ 1 ਬਾਈ 1?
ਇਹ ਜੀ ਅਸੀਂ ਇੱਕ ਵਾਰੀ ਪਹਿਲਾਂ ਪਤਾ ਕਰ ਲਈਏ ਕਿ ਇਹਦਾ ਸਿਸਟਮ ਹੈ, because ਮੈਨੂੰ ਇਹਦੀ ਨਿੱਟੀ ਗ੍ਰਿਟੀਜ਼ ਨਹੀਂ ਪਤਾ, ਪਰ ਕਾਫੀਆਂ ਨੇ ਜੋ ਇਹਦੀ ਦੱਸਿਆ ਹੈ ਕਿ ਇਹਦੇ ਨਾਲ ਵੀ ਕ੍ਰਾਈਮ ਵੱਧ ਰਿਹਾ, ਸੋ ਸਾਡੇ ਲਈ ਇੰਪੋਰਟੈਂਟ ਹੈ। ਔਰ ਇਹਨਾਂ ਨੇ ਕੋਈ ਓਪਨ ਡਰਿੰਕਿੰਗ ਵਾਲੀ ਵੀ ਗੱਲ ਦੱਸੀ ਹੈ ਕਾਫੀ ਸਾਰੇ ਪੁਆਇੰਟਸ ਹੈ, ਉਹ ਹੌਲੀ ਹੌਲੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਕਵਰ।
ਮੈਡਮ, ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੇ ਨੇ ਮਾਮਲੇ ਵੀ ਸਾਹਮਣੇ ਆਏ ਸੀਗੇ, ਤਾਂ ਇਹ ਬਦਮਾਸ਼ੀ ਕਰਦੇ ਨੇ, ਕੁਝ ਬੰਦਿਆਂ ਨੂੰ ਲੁੱਟਿਆ ਵੀ ਸੀਗਾ, ਜਿਹਦੇ ਹਥਿਆਰ ਵੀ ਕੁਝ ਲੋਕਾਂ ਦੇ ਹਥਿਆਰ ਮਿਲੇ ਸੀਗੇ ਤੇ ਇਹਨਾਂ ਦੇ ਉੱਤੇ ਮਾਮਲੇ ਦਰਜ ਵੀ ਹੋਏ ਸੀਗੇ।
ਮੇਰੇ ਟਾਈਮ ਦੀ ਹੀ ਗੱਲ ਹੈ ਜੀ, ਇੱਕ ਉਹ ਜਿਹੜੀ ਮੋਬਾਈਲ ਸ਼ਾਪ ਤੇ I think ਉਹ ਸਨੈਚ ਕੁਛ ਹੋਈ ਸੀ। I don't remember the details, but e rickshaw ਤੇ ਹੀ ਉਹ ਆਏ ਸੀ, ਉਹ ਪਤਾ ਲੱਗਿਆ ਸੀਗਾ।
ਜੀ ਜੀ ਜੀ।
ਉਹਦੇ ਤੇ ਕਰਦੇ ਜੀ, ਇੱਥੇ ਦੇ ਮੌਕੇ ਦੇ ਅਫਸਰ ਸਾਰੇ ਸਾਰੇ ਮੇਰੇ ਨਾਲ ਹੀ ਹੈਗੇ, ਉਹਨਾਂ ਨੇ ਸਾਰੇ ਪੁਆਇੰਟਸ ਨੋਟ ਕੀਤੇ ਆ।
ਕਨਾਲ ਦੇ ਵਿੱਚ ਵੀ ਇੱਕ ਮੁਕੱਦਮਾ ਸਾਹਮਣੇ ਆਇਆ ਸੀ ਜਿਹਦੇ ਵਿੱਚ ਈ ਰਿਕਸ਼ਾ।
ਉਹ ਕਨਾਲ ਦਾ ਸੀ।
ਮੈਡਮ, ਇਹਨਾਂ ਦੇ ਕਿਸੇ ਦੇ ਕੋਲ ਵੀ ਕੋਈ ਕਾਗਜ਼ ਵਗੈਰਾ, ਕੋਈ ਕੰਮ ਕਾਗਜ਼ ਨਹੀਂ ਹੈਗੇ, ਬਿਨਾਂ ਕਾਗਜ਼ ਤੋਂ ਮਤਲਬ ਕਿ ਗੱਡੀ ਲੈ ਕੇ ਘੁੰਮ ਰਹੇ ਹੈਗੇ ਜੀ ਰਿਕਸ਼ੇ ਉਹਨਾਂ ਦੇ।
ਨਹੀਂ ਜੀ, ਮੈਂ ਟ੍ਰੈਫਿਕ ਦੇ ਜਿਹੜੇ ਡੀਐਸਪੀ ਹੈ ਉਹਨਾਂ ਨੂੰ ਡਿਊਟੀ ਲਾਂਦੀ ਹਾਂ, ਇਹ ਸਾਰਾ ਉਹ ਵਰਕ ਕਰਨਗੇ। ਔਰ ਪੀਸੀਆਰ ਦੇ ਇੰਚਾਰਜ ਵੀ ਡੀਐਸਪੀ ਸਿਟੀ 1 ਕੋਲ ਹੀ ਹੈ। ਇਹਨਾਂ ਨੂੰ ਮੈਂ ਕਿਹਾ ਕਿ ਇੱਕ ਮੀਟਿੰਗ ਸੱਦ ਕੇ ਐਸੋਸੀਏਸ਼ਨ ਵਗੈਰਾ ਨੂੰ ਬੁਲਾਓ ਔਰ ਇਹਨਾਂ ਨੂੰ ਸਖਤ ਵਾਰਨਿੰਗ ਦਿਓ।
ਇੱਕ ਟ੍ਰੈਫਿਕ ਰਿਲੇਟਡ ਬਹੁਤ ਵੱਡਾ ਇਸ਼ੂ ਹੈ ਕਿ ਜਿਹੜੀਆਂ ਹੈਵੀ ਵਹੀਕਲਸ ਨੇ ਜਿਹੜੇ ਕਿ ਟਾਈਮ ਉਹਨਾਂ ਦਾ 8 ਵਜੇ ਤੋਂ ਲੈ ਕੇ ਸ਼ਾਮ ਦਾ ਕੀਤਾ ਗਿਆ 7 ਵਜੇ ਤੱਕ ਦਾ, ਤਾਂ ਉਹ ਅੱਜ ਵੀ ਐਂਟਰ ਹੋ ਰਹੇ ਨੇ, ਮਤਲਬ ਡੇ ਟਾਈਮ ਦੇ ਵਿੱਚ ਸਿਟੀ ਦੇ ਵਿੱਚ।
ਨਹੀਂ ਜੀ, ਸਾਰੇ ਪੁਆਇੰਟਸ ਅਸੀਂ ਕਰ ਲਏ ਨੋਟ। ਬਾਕੀ ਐਸਪੀ ਸਿਟੀ ਵੀ ਇਸ ਏਰੀਆ ਦੇ ਹੀ ਹੈਗੇ, ਅਸੀਂ ਸਾਰੇ ਇਹਨਾਂ ਤੇ ਵਰਕ ਕਰਾਂਗੇ, ਸੋਲੂਸ਼ਨ ਹੀ ਕੱਢ ਕੇ ਦੇਵਾਂਗੇ ਜੇ ਅਸੀਂ ਕੋਈ ਇਸ਼ੂ।
ਮੈਡਮ
ਨੰਬਰ ਜਾਰੀ ਕੀਤਾ ਗਿਆ, ਜ਼ਿਆਦਾਤਰ ਲੋਕ ਸ਼ਿਕਾਇਤ ਨਾਲ।
ਹਾਂਜੀ, ਇਹ ਜੀ ਨੰਬਰ ਐਕਚੁਅਲੀ ਸੀਐਮ ਮੁੱਖ ਮੰਤਰੀ ਪੰਜਾਬ ਵੱਲੋਂ ਹੀ ਇਨੌਗਰੇਟ ਕੀਤਾ ਗਿਆ ਸੀ, ਪਰ ਮੈਨੂੰ ਲੱਗਿਆ ਕਿ ਸ਼ਾਇਦ ਇੱਥੇ ਇੰਨੀ ਅਵੇਅਰਨੈਸ ਨਹੀਂ ਹੈ, ਤਾਂ ਮੈਂ ਦੱਸਿਆ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਡਰੱਗਸ ਤੇ ਰਿਲੇਟਡ ਇੱਕ ਹੈਲਪਲਾਈਨ ਨੰਬਰ ਹੈ, ਉਹ ਹੈਗਾ 9779100200।
ਮੈਡਮ।
ਇਹਦੇ 'ਚ ਫਾਇਦਾ ਇਹ ਹੈ ਕਿ ਜਿਵੇਂ ਪਬਲਿਕ ਨੂੰ ਲੱਗਦਾ ਸੀ ਕਿ ਅਸੀਂ ਕੋਈ ਡਰੱਗਸ ਦੀ ਇਨਪੁਟ ਪੁਲਿਸ ਨੂੰ ਦੱਸਦੇ ਆ ਤਾਂ ਸਾਡੀ ਆਇਡੈਂਟੀਟੀ ਰਿਵੀਲ ਹੋ ਜਾਂਦੀ ਹੈ, ਉਸੇ ਨੂੰ ਧਿਆਨ 'ਚ ਰੱਖਦੇ ਹੋਏ ਇਹ ਹੈਲਪਲਾਈਨ ਨੰਬਰ ਇੱਕ ਚੈਟਬੋਟ ਹੈ ਜਿਹਦੇ 'ਚ ਜੋ ਪਬਲਿਕ ਕੰਪਲੇਂਟ ਕਰਦੀ ਹੈ ਉਹਨਾਂ ਦਾ ਨੰਬਰ ਉੱਥੇ ਨਹੀਂ ਰਿਫਲੈਕਟ ਕਰਦਾ, ਪਰ ਜਿਸ ਕੰਸਰਨਡ ਜ਼ਿਲ੍ਹੇ ਦਾ ਕੰਪਲੇਂਟ ਹੁੰਦੀ ਹੈ ਉੱਥੇ ਦਾ ਚੰਡੀਗੜ੍ਹ ਦਾ ਕੰਟਰੋਲ ਰੂਮ ਸਾਨੂੰ ਉਹ ਟ੍ਰਾਂਸਫਰ ਕਰਦਾ ਤੇ ਸਾਨੂੰ 24 ਘੰਟੇ ਦੇ ਅੰਦਰ ਅੰਦਰ ਉਹਦਾ ਰਿਜ਼ਲਟ ਉਹਨਾਂ ਨੂੰ ਫੀਡਬੈਕ ਦੇਣਾ ਹੁੰਦਾ।
ਰਾਈਟ।